ਲੱਗਿਆ। Draupadi ਦੀ ਲਾਜ ਕੱਚੇ ਲਿਬਾਸਾਂ 'ਚੋਂ ਲਾਜ ਦੱਸ ਰਹੀ ਸੀ। ਦਰਬਾਰ 'ਚੋਂ ਚੀਖ ਨਿਕਲ ਰਹੀ ਸੀ। ਰਾਜੇ ਚੁੱਪ, ਧਰਮ ਚੁੱਪ, ਸੱਜਣ ਵੀ ਚੁੱਪ। ਤੇ ਮੈਂ ਇੱਕ ਔਰਤ ਉਘਾੜੀ ਜਾ ਰਹੀ ਸੀ। ਮੈਂ Draupadi ਨਹੀਂ ਸੀ ਕੇਵਲ, ਮੈਂ ਸੀ ਹਰ ਜ਼ਮਾਨੇ ਦੀ ਲਾਜ, ਜਿਸ ਤੋਂ ਖੇਡ ਬਣਾਈ ਸਿਆਸਤ ਨੇ, ਜਿੱਥੇ ਹਾਰ ਗਈ ਨਾਰੀ ਦੀ ਆਵਾਜ਼। ਇੱਕ ਵਾਰੀ ਰੱਬ ਨੇ ਲਾਜ ਰੱਖ ਲਈ, ਪਰ ਹਰ ਵਾਰ ਰੱਬ ਨਹੀਂ ਆਉਂਦਾ। ਕਈ ਦਰੋਪਦੀਆਂ ਹੁਣ ਵੀ ਰੋ ਰਹੀਆਂ ਨੇ ਤੇ ਦੁਸ਼ਾਸਨ ਹੱਸ ਕੇ ਮਾਣ ਮਾਣਦੇ ਨੇ। ਮੈਂ ਪੁੱਛਣਾ ਚਾਹੁੰਦੀ ਹਾਂ ਉਹ ਸਾਰੇ ਮਹਾਨ ਯੋਧਿਆਂ ਤੋਂ ਜਿਹੜੇ ਚੁੱਪ ਰਹਿ ਗਏ, ਜਦ ਮੇਰਾ ਕੱਪੜਾ ਲੰਘਿਆ ਸੀ ਹੱਦ ਤੋਂ। ਮੈਂ ਨਹੀਂ ਲੋੜੀਂਦਾ ਤੇਗਾਂ ਦੀ, ਨਾ ਹੀ ਰੱਥਾਂ ਦੀ ਸਵਾਰੀ ਮੈਨੂੰ ਚਾਹੀਦੀ। ਇੱਕ ਆਵਾਜ਼ ਜਿਹੜੀ ਲਾਜ ਬਣੇ, ਇਨਸਾਨੀਅਤ ਦੀ ਪਹਿਰੇਦਾਰੀ ਚਾਹੀਦੀ।